ਘਰ ਦੇ ਵਿੱਚ ਧੀ ਦੇ ਵਿਆਹ ਨੂੰ 2 ਦਿਨ ਰਹਿ ਗਏ ਨੇ। ਚਾਅ ਦੇ ਨਾਲ ਧੀ ਦਾ ਵਿਆਹ ਰੱਖਿਆ ਸੀ, ਪਰ ਘਰ ਵਿੱਚ ਖਾਣ ਨੂੰ ਦਾਣਾ ਨਹੀਂ ਤੇ ਵਿਆਹ ਕਿੱਥੋਂ ਕਰੇ ਪਰਿਵਾਰ। ਦਰਅਸਲ ਇਹ ਬਦਨਸੀਬ ਪਰਿਵਾਰ ਦੀ ਕਹਾਣੀ ਹੈ। ਬੇਟਾ ਅਪਾਹਿਜ ਹੈ ਤੇ ਹੁਣ ਬੇਟੀ ਦਾ ਵਿਆਹ ਰੱਖਿਆ। ਪਿਤਾ ਦੀ ਮੌਤ ਨੂੰ 10 ਸਾਲ ਹੋ ਗਏ ਨੇ ਤੇ 4 ਮਹੀਨੇ ਪਹਿਲਾਂ ਇਕਲੌਤਾ ਭਰਾ ਵੀ ਅਪਾਹਿਜ ਹੋ ਗਿਆ। ਹੁਣ ਬਜ਼ੁਰਗ ਔਰਤ ਕਹਿ ਰਹੀ ਹੈ ਕਿ ਧੀ ਦੇ ਵਿਆਹ ਦਾ ਚਾਅ ਮਨਾਈਏ ਜਾਂ ਕੁਝ ਹੋਣ ਦਾ ਦੁੱਖ। ਹੱਥਾਂ ਵਿੱਚ ਰੰਗ ਬਰੰਗੀਆਂ ਚੂੜੀਆਂ, ਅੱਖਾਂ ਵਿੱਚ ਹੰਝੂ ਲੈ ਕੇ ਧੀ ਇੰਤਜ਼ਾਰ ਕਰ ਰਹੀ ਹੈ ਕਿ ਸ਼ਾਇਦ ਕੋਈ ਬਾਂਹ ਫੜੇਗਾ।
ਵਿਆਹ 'ਚ ਤੇ ਪੰਜ ਦੇ ਬਰਾਤ ਆ ਤੇ ਚਾਰ ਦੇ ਸ਼ਗਨ ਆ। ਚਾਰ ਹੀ ਇਦਾਂ ਹੀ ਆ ਕਿ ਕਿਸੇ ਵਾਰ ਜਿਹੜੇ ਪਹਿਲਾਂ ਹਾਂ ਕਰਦੇ ਪੈਸਿਆਂ ਵੱਲੋਂ ਤੇ ਉਹ ਹੁਣ ਨਾ ਕਰੀ ਜਾਂਦੇ ਆ। ਪਹਿਲਾਂ ਜਾਣੀ ਸਾਨੂੰ ਆਸ ਵੀ ਚੱਲ ਇੰਨੇ ਦੇ ਨੇ, ਇੰਨੇ ਦੇ ਦੇਣੇ ਆ, ਹੁਣ ਸਾਰੇ ਕੋਈ ਫੋਨ ਨਹੀਂ ਚੁੱਕਦਾ। ਮੇਰਾ ਐਕਸੀਡੈਂਟ ਹੋ ਗਿਆ ਭਾਜੀ, ਮੇਰਾ ਬੈਟਰੀ ਪਲਟ ਗਈ ਤੇ ਉਹ ਵੀ ਤੋਂ ਪੈਸੇ ਪੂਸੇ ਲਵਾ 2-2.5 ਲੱਖ ਰੁਪਇਆ ਲੱਗ ਗਿਆ ਮੇਰੇ ਤੇ। ਚੱਲ ਗਿਆ ਦੋ ਆਪਰੇਸ਼ਨ ਹੋਏ ਮੇਰੇ, ਇੱਕ ਪੱਟ 'ਚ ਉਹਨਾਂ ਮਾਸ ਕੱਢ ਕੇ ਇੱਥੇ ਲਾਇਆ। ਉਹ ਡੈਡੀ ਨਹੀਂ ਹੈਗਾ ਮੇਰਾ, ਡੈਡੀ ਦੀ ਡੈਥ ਹੋ ਗਈ। ਘਰ ਦੇ ਜਿਹੜੇ ਘਰ ਦੇ ਕਾਗਜ਼ ਵੀ ਗਹਿਣੇ ਪਾਏ ਆਪਾਂ ਜਗ੍ਹਾ ਦੇ ਵਾਹਵਾ ਰੀਝਾਂ ਸੀ ਯਾਨੀ ਕਿ। ਹੁਣ ਇਹ ਵੀ ਚੱਲ ਜੇ ਮੈਂ ਸਹੀ ਹੁੰਦਾ ਫਿਰ ਤਾਂ ਆਪਣੀ ਭੈਣ ਦਾ ਵਿਆਹ ਕਰ, ਕੋਈ ਲੋੜ ਹੀ ਨਹੀਂ ਪੈਣੀ ਇੱਦਾਂ ਕਰਕੇ। ਹੁਣ ਇਹ ਰੱਬ ਆਸਰੇ ਹੀ ਆ ਕਿ ਕਰਨਗੇ ਸਰ ਭੈਣ ਭਰਾਵਾਂ ਦੀ ਮਦਦ। ਫੇਰ ਤੁਹਾਨੂੰ ਕਹਿ ਰਿਹਾ ਸੰਤ ਜੀ ਕੋਈ ਲੋੜ ਨਹੀਂ ਪੈਣੀ ਇੱਦਾਂ ਵੀਰ ਜੀ ਕਹਿਣ ਦੀ ਆਪਾਂ। ਬਾਕੀ ਇਹ ਗੱਲ ਵੀ ਸਾਨੂੰ ਨਹੀਂ ਕੋਈ ਲੋੜ ਲੋੜ ਜਾਣੀ ਕਿ ਕਹਿ ਦਿੰਦੇ ਵੀਡੀਓ ਕਾਲ ਹੀ ਬਣਾਉਣੀ ਸਾਡੀ, ਆਪਾਂ ਨੂੰ ਕੋਈ ਸ਼ਰਮ ਸ਼ਮਾ ਨਹੀਂ ਗੀ। ਕੋਈ ਕੋਈ ਭੈਣ ਭਰਾ ਕੋਈ ਬਾਂਹ ਫੜਨ ਨਹੀਂ ਡਿਆ, ਅਗਲੇ ਤਮਾਸ਼ਾ ਵੇਂਹਦੇ ਸਾਰੇ ਜਣੇ, ਚੱਲ ਬਦਨਾਮੀ ਹੋਵੇ ਇਹਨਾਂ ਦੀ। ਸਾਡੇ ਬਾਬਾ ਚਾਚੇ ਤਾਏ ਬਾਬਾ ਮੇਰੇ ਉੱਦਾਂ ਵੀ ਜਾਣੀ ਕਿ ਕੋਈ ਬਾਂਹ ਨਹੀਂ ਫੜਨ ਡਿਆ। ਕੋਲੇ ਵੀ ਜਿਹੜਾ ਜਿਹੜੇ ਕੋਈ ਦਾਨੀ ਸੱਦਣ ਆ ਵੱਧ ਮਦਦ ਕਰਨ ਸਾਡੀ ਭੈਣ ਭਰਾ ਵੀ ਇਹੋ ਹੀ ਆ ਵੀ ਜਾਣੀ ਕਿ ਡੋਲੀ ਉੱਠ ਜੇ ਆਪਣੀ ਮੇਰੀ ਭੈਣ ਦੀ ਘਰੋਂ ਬਸ, ਵੀ ਬਦਨਾਮੀ ਨਾ ਹੋਵੇ ਜਾਣੀ ਕਿ ਜਿਹੜਾ ਰਿਸ਼ਤੇਦਾਰ ਕੋਈ ਵਾਰ ਕੋਈ ਕਹਿਣਾ ਆਹ ਨਹੀਂ ਮਿਲਿਆ ਉਹਨੂੰ, ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਤੇ ਬਦਨਾਮੀ ਨਾ ਹੋਵੇ ਬਸ ਸਾਡੀ। ਹਾਂਜੀ ਬਰਾਤ ਹਾਂ ਹਾਂਜੀ ਵੀ ਵਧੀਆ ਨਿਬੜ ਜੇ। ਹਾਂਜੀ।
ਹੋਰ ਤਾਂ ਨਹੀਂ ਕੋਈ ਚੀਜ਼?
ਨਾ ਹੋਰ ਨਹੀਂ ਕੋਈ ਚੀਜ਼ ਆਪਾਂ ਨੂੰ ਲੋੜ ਗਈ ਭਾਜੀ ਬਸ।
ਵਿਆਹ ਹੈਗਾ ਆ 5 ਤਰੀਕ ਦਾ। ਤਿਆਰੀਆਂ ਨਹੀਂ ਆ, ਤਿਆਰੀਆਂ ਪੈਸਾ ਧੇਲਾ ਹੋਵੇ ਤੇ ਫੇਰ ਹੀ। ਮੈਂਬਰ ਅਸੀਂ ਚਾਰ ਆ। ਇੱਕ ਹੈਗਾ ਮੇਰਾ, ਤਿੰਨ ਤਿੰਨ ਮੇਰੀਆਂ ਗੁੱਡੀਆਂ, ਇੱਕ ਮੇਰਾ ਪੁੱਤ। ਪਿਤਾ ਜੀ ਇਹਦੇ ਦਰਦ ਹੋ ਗਈ ਆ। ਮੈਂ ਸੋਚਿਆ ਸੀ ਵੀ ਚੱਲ ਇਹਨੂੰ ਮੇਰੇ ਬੱਚੇ ਨੂੰ ਸੱਟਾਂ ਨਾ ਲੱਗਦੀਆਂ ਤੇ ਮੈਂ ਆਪਣਾ ਟੌਰ ਨਾਲ ਧੀ ਨੂੰ ਵਿਆਹੁਣੀ, ਤੇ ਹੁਣ ਮੈਨੂੰ ਇੰਨੀ ਟੈਨਸ਼ਨ ਪਈ ਵੀ ਮੈਂ ਹੁਣ ਵਿਆਹਾਂ ਕਿੱਦਾਂ? ਜਿਹੜਾ ਕਮਾਈ ਵਾਲਾ ਬੰਦਾ ਉਹ ਤੇ ਵਿਚਾਰਾ ਉਂਝ ਬੱਜਾ ਰੇਤ ਹੋ ਗਿਆ, ਨਾ ਇਹਦੇ ਕੋਲ ਤੁਰਿਆ ਜਾਵੇ ਨਾ ਫਿਰਿਆ ਜਾਵੇ। ਤੇ ਹੁਣ ਵੀ ਕਦੇ ਮੋਟਰਸਾਈਕਲ ਦੇ ਤਰਲੇ ਲੈਂਦੇ ਤੇ ਮੈਂ ਤੇ ਪੁੱਛ ਗਿੱਛ ਕਰਨੀ, ਮੇਰੇ ਪੁੱਤ ਨੂੰ ਲੈ ਜਾਓ ਦਵਾਈ ਬੂਟੀ ਲਿਆ ਦਿਓ। ਹੁਣ ਕਰੋ ਭੈਣ ਭਰਾਵਾਂ ਦੇ ਗਾੜੀ ਅਰਜ਼ ਕਰਦੀ ਹਾਂ ਵੀ ਮਦਦ ਕਰਨ। ਨਾ ਉਹਨਾਂ ਨੇ ਫੜੀ, ਮੁੜ ਕੇ ਵੜੇ ਨਹੀਂ ਵੀ ਪੁੱਛਿਆ ਨਹੀਂ ਉਹਨਾਂ ਨੇ ਵੀ ਜਾਂ ਭੈਣ ਤੂੰ ਕਿੱਦਾਂ ਕਰਨੀ ਕਿੱਦਾਂ ਨਹੀਂ ਕਰਨੀ। ਤਿਆਰੀਆਂ ਹੁਣ ਭੈਣ ਭਰਾਵਾਂ ਦੇ ਸਿਰ ਤੇ ਹੀ ਆ। ਕਰਨਾ ਸੀ ਧੂਮ ਧਾਮ ਨਾਲ ਤੇ ਹੁਣ ਉਹ ਸਿਰ ਤੇ ਨਹੀਂ ਹੈਗਾ, ਹੁਣ ਸਾਰਾ ਬੋਝ ਆਪਣੇ ਸਿਰ ਤੇ ਆ। ਕਿ ਜਾਂ ਬੰਦੇ ਨੇ ਭੱਜ ਨੱਠ ਕਰ ਲੈਣੀ ਤੇ ਕਜਾ ਹੁਣ ਤਰਲਿਆਂ ਤੇ ਅਸੀਂ ਆਏ ਆ ਵੀ ਕਦੋਂ ਅਸੀਂ ਕਿੱਦਾਂ ਕਰਾਂਗੇ, ਕਿੱਦਾਂ ਨਾ ਕਰਾਂਗੇ।
ਤੇ ਹੁਣ ਸਾਡੀ ਕੋਈ ਤਿਆਰੀ ਨਹੀਂ ਹੈ ਇਹ ਤੇ ਫਿਰ ਮੇਰੇ ਭਰਾ ਦੇ ਸੱਟ ਲੱਗੀ ਸੀ ਤੇ ਬਹੁਤ ਜ਼ਿਆਦਾ ਪੈਸਾ ਲੱਗ ਗਿਆ, ਚੁੱਕ ਚੁਕਾ ਕੇ ਆਪਾਂ ਲਾ ਦਿੱਤਾ ਹੋਇਆ। ਤੇ ਹੁਣ ਮੇਰਾ ਡੈਡੀ ਨਹੀਂ ਹੈਗਾ, ਜੇ ਮੇਰਾ ਡੈਡੀ ਹੁੰਦਾ ਸਿਰ ਤੇ ਫਿਰ ਸਾਨੂੰ ਕੋਈ ਟੈਨਸ਼ਨ ਨਹੀਂ ਪੈਣ।
ਪਿਤਾ ਜੀ ਤੁਹਾਡੇ?
ਤਿੰਨ ਭੈਣਾਂ ਤੇ ਚਾਰ ਭਰਾ, ਇੱਕ ਭਰਾ ਇਕੱਲਾ ਇਕੱਲਾ ਸਾਡਾ। ਇਹ ਭਰਾ ਸਾਡੇ ਨੂੰ, ਮੇਰੇ ਭਰਾ ਦਾ ਇੰਸੀਡੈਂਟ ਹੋ ਗਿਆ ਸੀ ਉਦੋਂ ਤੇ ਸੱਟ ਲੱਗ ਗਈ ਸੀ ਬਹੁਤ ਜ਼ਿਆਦਾ ਤੇ ਆਪਰੇਸ਼ਨ ਹੋਏ 2 4 ਮਹੀਨੇ ਹੋ ਗਏ, ਬੜਾ ਪੈਸਾ ਲੱਗ ਗਿਆ, ਚੁੱਕ ਚੁਕਾ ਕੇ 2.5 ਲੱਖ ਰੁਪਇਆ ਲੱਗ ਗਿਆ। ਮੈਂ ਬਹੁਤ ਜ਼ਿਆਦਾ ਹੀ ਸੋਚਿਆ ਸੀ ਵੀ ਮੇਰੇ ਭਰਾ ਨੂੰ ਨਾ ਸੱਟ ਲੱਗਦੀ ਤੇ ਮੈਂ ਧੂਮ ਧਾਮ ਨਾਲ ਮੇਰੇ ਭਰਾ ਨੇ ਵਿਆਹ ਕਰਨਾ ਸੀ, ਤੇ ਪਰ ਹੁਣ ਸਾਡੇ ਕੋਲ 'ਚ ਕੋਈ ਪੈਸਾ ਵੀ ਨਹੀਂ ਹੈਗਾ।
ਹੁਣ ਕਿੰਨੀਆਂ ਤਿਆਰੀਆਂ ਹੋਈਆਂ?
ਹਲੇ ਕੋਈ ਨਹੀਂ ਤਿਆਰੀ ਹੋਈ ਸਾਡੀ, ਬਸ ਦੋ ਸੂਟ ਦੀ ਹੋਈ ਹਲੇ ਤਿਆਰੀ। ਬਹੁਤ ਵਧੀਆ ਕਰਨਾ ਸੀ ਬਰਾਤ ਦਾ ਵੀ, ਹੁਣ ਹਲੇ ਹਾਲਾਤ ਮਾੜੇ ਹੋ ਗਏ, 60 ਕੀ ਆ ਹੀ ਜਾਣਗੇ। ਸਾਡੇ ਕੋਲ ਹਲੇ ਕੋਈ ਪੈਸਾ ਨਹੀਂ ਹੈਗਾ, ਨਾਲੇ ਉਹ ਕੋਈ ਅਰੇਂਜਮੈਂਟ ਨਹੀਂ ਹਲੇ ਹੋਣ ਦਿਆ ਸਾਡੇ ਬਰਾਤ ਦਾ ਵੀ ਕਿਤੇ ਵੀ। ਹਲੇ ਇੱਥੇ ਕੋਈ ਨਹੀਂ ਤਿਆਰੀ ਆ ਨਜ਼ਰ ਆਉਂਦੀ ਮੈਨੂੰ, ਤੇ ਲੋਕਾਂ ਨੂੰ ਛੇਤੀ ਛੇਤੀ ਕਹਿ ਦਿੰਦੇ ਵੀ ਸਾਡੇ ਰਿਸ਼ਤੇਦਾਰ ਕੋਈ ਨਹੀਂ ਮਦਦ ਕਰਨ ਦਾ। ਵਿਆਹ ਦਾ ਤੇ ਪਤਾ ਵੀ ਹੈਗਾ ਕੁੜੀ ਦਾ ਵਿਆਹ, ਕਿਸੇ ਨੇ ਨਹੀਂ ਮਦਦ ਵਾਸਤੇ ਸਾਡੀ ਬਾਂਹ ਫੜੀ।
ਬਹਰਹਾਲ ਪਰਿਵਾਰ ਨੇ ਰੋਂਦੇ ਰੋਂਦੇ ਆਪਣੀ ਆਪ ਬੀਤੀ ਸੁਣਾਈ ਹੈ ਤੇ ਮਦਦ ਦੀ ਗੁਹਾਰ ਲਗਾਈ ਹੈ।